ਦਰਬਾਰ ਸਾਹਿਬ ਦੇ ਉੱਤੇ ਹਮਲਾ ਹੋ ਗਿਆ। ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ, ਸ਼ਹੀਦ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਹੋਰ ਬੇਅੰਤ ਗੁਰੂ ਕੇ ਸਿੱਖ ਸ਼ਹੀਦੀ ਦਾ ਜਾਮ ਪੀ। ਜਦੋਂ ਇਹ ਗੱਲਾਂ ਆਮ ਸਿੱਖਾਂ ਦੇ ਕੰਨਾਂ ਦੇ ਵਿੱਚ ਪਈਆਂ ਨਾ ਜੀ, ਸਿੱਖਾਂ ਦੀਆਂ ਅੱਖਾਂ ਦੇ ਵਿੱਚ ਖੂਨ ਦੇ ਅੱਥਰੂ ਆ ਗਏ। ਉਹਨਾਂ ਨੇ ਸਭ ਕੁਝ ਆਪਣਾ ਛੱਡ ਦਿੱਤਾ, ਆਪਣਾ ਮੁਖ ਦਰਬਾਰ ਸਾਹਿਬ ਵੱਲ ਨੂੰ ਕਰ ਲਿਆ। ਸੱਤ ਜੂਨ ਉੱਨੀ ਸੌ ਚੁਰਾਸੀ ਨੂੰ ਜਦੋਂ ਸਿੱਖ ਦਰਬਾਰ ਸਾਹਿਬ ਨੂੰ ਜਾ ਰਿਹਾ ਆ ਤੇ ਰਾਹ ਦੇ ਵਿੱਚ ਉਹਨਾਂ ਦੇ ਨਾਲ ਕੀ ਕੁਝ ਬਣਿਆ, ਕਿਵੇਂ ਉਹਨਾਂ ਦੇ ਉੱਤੇ ਜ਼ੁਲਮ ਹੋਏ, ਆਓ ਸਾਰਾ ਕੁਝ ਜਾਣਨ ਤੋਂ ਪਹਿਲਾਂ ਇੱਕ ਵਾਰੀ ਫਤਿਹ ਸਾਂਝੀ ਕਰ ਲਈਏ। ਦੋਵੇਂ ਹੱਥ ਜੋੜ ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਨੂੰ ਆਪਣੇ ਗੁਰੂ ਘਰ ਬਹੁਤ ਪਿਆਰੇ ਆ। ਆਪਣੇ ਗੁਰੂ ਘਰ ਦੇ ਲਈ ਇਹ ਹਰ ਸਮੇਂ ਮਰ ਮਿਟਣ ਵਾਸਤੇ ਤਿਆਰ ਰਹਿੰਦਾ ਆ, ਤੇ ਤਿਆਰ ਵੀ ਕਿਉਂ ਨਾ ਰਵੇ, ਕਿਉਂਕਿ ਰੋਜ਼ ਅਰਦਾਸ ਵਿੱਚ ਇਹ ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕਰਦਾ ਆ ਜਿਨ੍ਹਾਂ ਸ਼ਹੀਦਾਂ ਨੇ ਗੁਰੂ ਧਾਮਾਂ ਦੇ ਲਈ ਕੁਰਬਾਨੀਆਂ ਦਿੱਤੀਆਂ ਆ। ਜਦੋਂ ਅਸੀਂ ਸ਼ਬਦ ਇਹ ਪੜ੍ਹਦੇ ਆ ਨਾ, ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਬਾਸਾਂ ਨਾਲ ਨਿਭਾਈ, ਤਿੰਨਾਂ ਦੀ ਪਵਿੱਤਰ ਕਮਾਈ ਦਾ ਧਿਆਨ ਧਰ ਕੇ ਬੋਲਣਾ ਜੀ ਵਾਹਿਗੁਰੂ। ਇਹ ਉਹਨਾਂ ਸਾਰੇ ਸਿੱਖਾਂ ਨੂੰ ਯਾਦ ਕਰਦਾ ਆ ਜਿਨ੍ਹਾਂ ਸਿੱਖਾਂ ਨੇ ਗੁਰਦੁਆਰਿਆਂ ਦੀ ਸੇਵਾਵਾਂ ਦੇ ਲਈ, ਗੁਰਦੁਆਰਿਆਂ ਦੀ ਚੜ੍ਹਦੀ ਕਲਾ ਵਾਸਤੇ, ਗੁਰਦੁਆਰਿਆਂ ਦੇ ਅੰਦਰ ਗੁਰਮਤਿ ਦੇ ਸਿਧਾਂਤ ਨੂੰ ਬਹਾਲ ਰੱਖਣ ਦੇ ਲਈ, ਗੁਰਦੁਆਰਿਆਂ ਦੀ ਮਰਿਆਦਾ ਨੂੰ ਕਾਇਮ ਰੱਖਣ ਦੇ ਲਈ ਜਿਨ੍ਹਾਂ ਸਿੱਖਾਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੀ ਕਮਾਈ ਦਾ ਧਿਆਨ ਧਰ ਕੇ ਰੋਜ਼ ਸਿੱਖ ਵਾਹਿਗੁਰੂ ਬੋਲਦਾ ਆ। ਸਿੱਖ ਜਦੋਂ ਵਾਹਿਗੁਰੂ ਬੋਲੇਗਾ, ਉਹਨਾਂ ਦੀ ਕਮਾਈ ਨੂੰ ਯਾਦ ਕਰੇਗਾ, ਤੇ ਫਿਰ ਇਹਦੇ ਅੰਦਰ ਆਪਣੇ ਗੁਰੂ ਘਰ ਦੇ ਲਈ ਪਿਆਰ ਕਿਉਂ ਨਹੀਂ ਪੈਦਾ ਹੋਏਗਾ? ਜਦੋਂ ਜੂਨ ਚੁਰਾਸੀ ਦਾ ਇਹ ਸਾਰਾ ਸਾਕਾ ਵਾਪਰ ਜਾਂਦਾ ਹੈ, ਛੇ ਜੂਨ ਨੂੰ ਸੰਤ ਬਾਬਾ ਜਰਨੈਲ ਸਿੰਘ ਜੀ, ਸ਼ਹੀਦ ਅਮਰੀਕ ਸਿੰਘ ਜੀ, ਜਨਰਲ ਸੁਬੇਗ ਸਿੰਘ ਜੀ, ਹੋਰ ਗੁਰੂ ਕੇ ਸਿੱਖ ਸ਼ਹੀਦੀ ਦਾ ਜਾਮ ਪੀ ਜਾਂਦੇ ਆ। ਸਾਹਿਬ ਦੇ ਗੁੰਬਦ ਦੇ ਉੱਤੇ ਸਾਢੇ ਤਿੰਨ ਸੌ ਥਾਨ ਦੇਖੇ ਜਾਂਦੇ ਆ। ਤੇ ਜਦੋਂ ਅਕਾਲ ਤਖਤ ਸਾਹਿਬ ਦੀ ਇਮਾਰਤ ਡਿੱਗ, ਗੋਲਾ ਲੱਗਣ ਕਰਕੇ, ਜਦੋਂ ਆਮ ਸੰਗਤਾਂ ਆਪਣੀ ਅੱਖਾਂ ਦੇ ਵਿੱਚ ਅੱਥਰੂ ਭਰ ਕੇ ਦਰਬਾਰ, ਜਿੰਨੇ ਵੀ ਅੰਮ੍ਰਿਤਸਰ ਸਾਹਿਬ ਦੇ ਸਾਰੀ ਸੰਗਤਾਂ ਬਹੀਰਾ ਕੱਤ ਕੇ ਫਿਰੋਜ਼ਪੁਰ ਦਾ ਇਲਾਕਾ, ਕਪੂਰਥਲਾ ਇਲਾਕਾ, ਤਰਨਤਾਰਨ ਸਾਹਿਬ ਦਾ ਇਲਾਕਾ, ਖਡੂਰ ਸਾਹਿਬ ਤੋਂ, ਮਾਝੇ ਤੋਂ, ਭਾਵ ਜਿੱਥੇ ਨਾਨਕ ਨਾਮ ਲੇਵਾ ਜੀ, ਉਹ ਸਾਰੇ ਸੱਤ ਜੂਨ ਨੂੰ ਕਰ ਲੈਂਦੇ ਆ ਕਿ ਇਹ ਮਾੜਾ ਹੋਇਆ ਆ ਕਿ ਭਾਰਤੀ ਹਕੂਮਤ ਨੇ ਦਰਬਾਰ ਸਾਹਿਬ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਨਹੀਂ ਕਰਨਾ ਸੀ। ਏਡੀਆਂ ਪਾਵਨ ਪਵਿੱਤਰ ਧਰਤੀ ਦੇ ਉੱਤੇ ਤੁਸੀਂ ਬੂਟ ਲੈ ਕੇ ਵੜ ਗਏ। ਪਾਵਨ ਪਵਿੱਤਰ ਧਰਤੀ ਨੂੰ ਤੁਸੀਂ ਗੋਲੀਆਂ ਨਾਲ, ਗੋਲਿਆਂ ਦੇ ਨਾਲ ਖਤਮ ਢਾ ਦਿੱਤਾ ਹੈ। ਦਰਬਾਰ ਸਾਹਿਬ ਦੇ ਅੰਦਰ ਤੋਂ ਮਨੁੱਖਤਾ ਦੀ ਪਿਆਰ ਵਾਸਤੇ ਸੰਕੇਤ ਆਉਂਦੇ ਆ। ਦੇਖੋ ਨਾ ਕਿੱਡੇ ਕਮਾਲ ਦੇ ਉਪਦੇਸ਼ ਆ, ਮਨੁੱਖਤਾ ਦੀ ਭਲਾਈ ਵਾਸਤੇ ਹੀ ਹੈ ਕਿ ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਦਰਬਾਰ ਸਾਹਿਬ ਦੇ ਅੰਦਰ ਤੇ ਇਹ ਰੱਬੀ ਪੈਗਾਮ ਆਉਂਦਾ ਆ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਤਪਾਲਕ, ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਦਰਬਾਰ ਸਾਹਿਬ ਦੇ ਅੰਦਰ ਤੇ ਹੀ ਇਹ ਆਇਆ, ਇਹ ਰੱਬੀ ਉਪਦੇਸ਼ ਆਉਂਦਾ ਆ, ਇਹ ਪ੍ਰੇਮ ਦਾ ਸੁਨੇਹਾ ਆਉਂਦਾ ਆ ਕਿ ਭਾਈ ਸਾਰੇ ਅਸੀਂ ਇੱਕ ਹੈ। ਇੱਥੇ ਨਮਾਜ਼ਾਂ ਦੀ ਗੱਲ ਵੀ ਹੋ ਰਹੀ ਹੈ, ਇੱਥੇ ਆਰਤੀ ਦੀ ਗੱਲ ਵੀ ਹੋ ਰਹੀ ਹੈ। ਦਰਬਾਰ ਸਾਹਿਬ ਦੇ ਨਾਲ ਕਿਹੜੀ ਗੱਲ ਦਾ ਵਿਰੋਧ ਹੈ? ਦਰਬਾਰ ਸਾਹਿਬ ਦੇ ਨਾਲ ਤੁਹਾਨੂੰ ਕਿਹੜੀ ਗੱਲ ਦੀ ਨਫ਼ਰਤ ਹੈ ਕਿ ਤੁਸੀਂ ਗੋਲੀਆਂ ਚਲਾ ਦਿੱਤੀਆਂ, ਗੋਲੇ ਚਲਾ ਦਿੱਤੇ? ਕਈ ਵਾਰ ਬੰਦੇ ਕਹਿ ਦਿੰਦੇ ਆ ਜੀ ਸੰਤ ਜੀ ਆਪਣੇ ਸਾਥੀਆਂ ਸਮੇਤ ਉੱਥੇ ਲੁਕੇ ਸੀਗੇ ਜਾਂ ਅੰਦਰ ਵੜੇ ਹੋਏ ਸੀਗੇ ਤਾਂ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਉਣਾ ਪਿਆ। ਯਾਦ ਉੱਤੇ ਹਮਲਾ ਹੁੰਦਾ ਆ, ਉਦਣ ਹੋਰ ਸੈਂਤੀ ਗੁਰਦੁਆਰਿਆਂ ਉੱਤੇ ਹੁੰਦਾ ਆ, ਦੂਖ ਨਿਵਾਰਨ, ਸੁਲਤਾਨਪੁਰ ਲੋਧੀ, ਵੱਡੇ ਵੱਡੇ ਇਤਿਹਾਸਿਕ ਸਥਾਨਾਂ ਦੇ ਉੱਤੇ ਵੀ ਹਮਲੇ ਹੁੰਦੇ ਆ। ਸੈਂਤੀ ਗੁਰਦੁਆਰੇ ਹੋਰ ਹੈ, ਉੱਥੇ ਕੌਣ ਲੁਕਿਆ? ਸਿੱਖਾਂ ਨੂੰ ਜਦੋਂ ਇਹ ਗੱਲ ਦਾ ਪਤਾ ਲੱਗਦਾ ਨਾ ਕਿ ਹਮਲਾ ਹੋ ਗਿਆ, ਸਿੱਖ ਤੁਰ ਪਏ। ਸਿੱਖ ਬਹੁਤ ਆਪਣੇ ਗੁਰੂ ਘਰ ਨੂੰ, ਗੁਰੂ ਧਾਮਾਂ ਨੂੰ, ਅੱਖਾਂ ਵਿੱਚ ਹੰਝੂ ਹੈ। ਕਦੇ ਸਮਾਂ ਸੀਗਾ ਮੱਸੇ ਰੰਗੜ ਨੇ ਬੇਅਦਬੀ ਕੀਤੀ ਸੀਗੀ, ਮਹਿਤਾਬ ਸਿੰਘ ਨੇ ਸੋਧਾ ਲਾਇਆ ਸੀਗਾ। ਸਤਾਰਾਂ ਸੌ ਸਤਵੰਜਾ ਦੇ ਵਿੱਚ ਵਰਗਿਆਂ ਨੇ ਬੇਅਦਬੀ ਕੀਤੀ, ਬਾਬਾ ਦੀਪ ਖੰਡਾ ਚੁੱਕ ਕੇ ਉਹਨਾਂ ਜ਼ਾਲਮਾਂ ਦਾ ਸੋਧਾ ਲਾਇਆ ਸੀਗਾ। ਰੈਣੂ ਮਹੰਤ ਵਰਗਿਆਂ ਨੇ ਜਦੋਂ ਨਨਕਾਣਾ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਨੂੰ ਗੰਦਲਾ ਕਰ ਦਿੱਤਾ ਸੀਗਾ, ਲਛਮਣ ਸਿੰਘ ਧਾਰੋਵਾਲ ਵਰਗਿਆਂ ਨੇ ਆਪਣਾ ਪਵਿੱਤਰ ਖੂਨ ਡੋਲ੍ਹ ਕੇ ਨਰੈਣੂ ਦੁਆਰਾ ਲਾਏ ਹੋਏ ਇਹਨਾਂ ਦਾਗਾਂ ਨੂੰ ਧੋਤਾ ਸੀਗਾ।
ਗੁਰੂ ਘਰ ਦੀ ਬੇਅਦਬੀ ਕਰਨ ਵਾਲਾ ਜਦੋਂ ਵੀ ਕੋਈ ਉੱਠਿਆ ਤੇ ਉਹਦਾ ਮੁਕਾਬਲਾ ਕਰਨ ਵਾਸਤੇ ਕੋਈ, ਹੁਣ ਗੁਰੂ ਘਰ ਦੀ ਇਮਾਰਤ ਨੂੰ ਢਾਇਆ ਗਿਆ, ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਹ ਦਿੱਤਾ ਗਿਆ। ਹੁਣ ਸੰਗਤਾਂ ਜਾ ਰਹੀਆਂ ਨੇ ਦੇਖਣ ਵਾਸਤੇ, ਪਰ ਸੰਗਤਾਂ ਨੂੰ ਰਾਹ ਵਿੱਚ ਰੋਕਿਆ ਗਿਆ। ਦੇ ਉੱਤੇ ਭਾਰਤੀ ਫੌਜ ਬੀੜੀਆਂ ਹੋਈਆਂ, ਗੋਲੀਆਂ ਲੈ ਕੇ ਖਲੋਤੇ ਆ। ਤਰਨਤਾਰਨ ਸਾਹਿਬ ਦੇ ਉੱਤੇ ਰੋਡ ਤੇ ਖਲੋਤੇ ਆ। ਜਦੋਂ ਸੰਗਤਾਂ ਉਧਰ ਨੂੰ ਵੱਧਦੀਆਂ ਆ ਤੇ ਇਹਨਾਂ ਨਿਹੱਥੇ ਸਿੰਘਾਂ ਦੇ ਉੱਤੇ, ਨਿਹੱਥੀ ਸੰਗਤ ਦੇ ਉੱਤੇ, ਜਿਹੜੇ ਸਿਰਫ ਚੱਲੇ ਆ ਦਰਬਾਰ ਸਾਹਿਬ 'ਚ ਕੀ ਕੁਝ ਵਾਪਰਿਆ ਸਿਰਫ ਉਹ ਦੇਖਣ ਚੱਲੇ ਆ, ਇਹਨਾਂ ਦੇ ਉੱਤੇ ਗੋਲੀਆਂ ਚਲਾ ਕੇ ਬੇਅੰਤ ਸਿੰਘਾਂ ਨੂੰ, ਸਿੰਘਣੀਆਂ ਨੂੰ, ਬੱਚਿਆਂ ਨੂੰ ਵੀ ਸੱਤ ਜੂਨ ਉੱਨੀ ਸੌ ਚੁਰਾਸੀ ਦੇ ਅੰਦਰ ਸ਼ਹੀਦ ਕਰ ਦਿੱਤਾ ਸੀਗਾ, ਬਿਨਾਂ ਕਿਸੇ ਕਸੂਰ ਤੋਂ, ਬਿਨਾਂ ਕਿਸੇ ਗੱਲ ਤੋਂ। ਵਿੱਚ ਅਣਖ ਵਾਲੇ ਸਕਦਾ ਕਿ ਦਰਬਾਰ ਸਾਹਿਬ ਦੇ ਉੱਤੇ ਅਕਾਲ ਤਖਤ ਸਾਹਿਬ ਦੀ ਇਮਾਰਤ ਨੂੰ ਢਾਹ ਦਿੱਤਾ ਗਿਆ ਆ ਤੇ ਕੁਝ ਫੌਜੀ ਦਰਬਾਰ ਸਾਹਿਬ ਨੂੰ ਆ ਰਹੇ ਸੀਗੇ, ਉਹਨਾਂ ਫੌਜੀਆਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ, ਕੁਝ ਨੂੰ ਸ਼ਹੀਦ ਕੀਤਾ ਗਿਆ, ਜਿਨ੍ਹਾਂ ਫੌਜੀਆਂ ਨੂੰ ਅਸੀਂ ਧਰਮੀ ਫੌਜੀਆਂ ਦਾ ਨਾਮ ਦਿੱਤਾ ਹੋਇਆ ਆ ਤੇ ਅੱਜ ਵੀ ਉਹ ਕਈ ਜੇਲ੍ਹਾਂ ਵਿੱਚ ਬੈਠ ਕੇ ਸਜ਼ਾ ਭੁਗਤ ਰਹੇ ਨੇ ਬਿਨਾਂ ਕਿਸੇ ਕਸੂਰ ਤੋਂ। ਜੂਨ ਦਾ ਇਹ ਦਿਨ ਵੀ ਸਾਨੂੰ ਭੁੱਲਣਾ ਨਹੀਂ ਚਾਹੀਦਾ, ਜਦੋਂ ਬਿਨਾਂ ਕਿਸੇ ਕਸੂਰ ਤੋਂ ਨਿਹੱਥੀ ਸੰਗਤ ਦੇ ਉੱਤੇ, ਜਿਹੜੇ ਦੇਖਣਾ ਚਾਹੁੰਦੇ ਆ ਕਿ ਗੁਰੂ ਰਾਮਦਾਸ ਪਾਤਸ਼ਾਹ ਦਾ ਦਰ ਇਹਨਾਂ ਹਾਕਮਾਂ ਨੇ ਕਿੱਦਾਂ ਦਾ ਕਰ ਦਿੱਤਾ ਆ, ਜਿਹਦੇ ਬਾਰੇ ਅਸੀਂ ਪੜ੍ਹਦੇ ਆ ਨਹੀਂ ਤੁਧ ਜਿਹਾ ਉਸ ਦਰਬਾਰ ਸਾਹਿਬ ਦੇ ਗੁੰਬਦ ਦੇ ਉੱਤੇ ਸਾਢੇ ਤਿੰਨ ਸੌ ਗੋਲੀ ਵੱਜੀ ਹੋਵੇ, ਜਿਸ ਅਕਾਲ ਤਖਤ ਸਾਹਿਬ ਦੇ ਉੱਤੇ ਬੈਠ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਇਨਸਾਫ ਕਰਦੇ ਹੋਣ, ਅੱਜ ਉਸੇ ਅਕਾਲ ਦਿੱਤਾ ਹੋਵੇ। ਜਿਸ ਸਾਹਿਬ ਦੇ ਉੱਤੇ ਬਾਬਾ ਬੁੱਢਾ ਜੀ ਤੇ ਭਾਈ ਗੁਰਦਾਸ ਜੀ ਨੇ ਆਪਣੇ ਹੱਥਾਂ ਨਾਲ ਇੱਕ ਇੱਕ ਹੋਵੇ, ਉਸ ਅਕਾਲ ਤਖਤ ਸਾਹਿਬ ਨੂੰ ਢਾਹ ਦਿੱਤਾ ਆ। ਕਰਮਾਂ 'ਚ ਸਿੱਖ ਸ਼ਹੀਦ ਕਰ ਦਿੱਤੇ ਆ। ਪਾਵਨ ਪਵਿੱਤਰ ਸਰੋਵਰ ਨੂੰ ਲਾਲ ਕਰ ਦਿੱਤਾ ਗਿਆ ਪਾਣੀ ਨਾਲ। ਸਿਰਫ ਇਹ ਚੀਜ਼ ਦੇਖਣ ਚੱਲੇ ਆ ਸਿੱਖ, ਕੋਈ ਉਹਨਾਂ ਦੇ ਹੱਥਾਂ 'ਚ ਹਥਿਆਰ ਨਹੀਂ ਹੈ, ਕੋਈ ਮਾੜੀ ਮਨਸ਼ਾ ਲੈ ਕੇ ਨਹੀਂ ਚੱਲੇ ਹੈ, ਸਿਰਫ ਆਪਣੇ ਪਾਵਨ ਪਵਿੱਤਰ ਅਸਥਾਨਾਂ ਦੇ ਦਰਸ਼ਨ ਕਰਨ ਚੱਲੇ ਆ ਕਿ ਦੇਖੀਏ ਤਾਂ ਸਹੀ ਕਿ ਸਾਡੇ ਨਾਲ ਕਰਿਆ ਕੀ ਹੈ। ਸਿਰਫ ਉਹ ਦਰਸ਼ਨ ਕਰਨ ਆ ਰਹੀਆਂ ਸੰਗਤਾਂ ਦੇ ਉੱਤੇ ਭਾਰਤੀ ਹਕੂਮਤ ਨੇ ਗੋਲੀਆਂ ਚਲਾ ਕੇ ਤੋਪਾਂ ਦੇ ਗੋਲੇ ਵਰ੍ਹਾ ਕੇ, ਇੱਥੋਂ ਤੱਕ ਕਿ ਹੈਲੀਕਾਪਟਰ ਦੇ ਰਾਹੀਂ ਵੀ ਸਿੱਖਾਂ ਦੇ ਉੱਤੇ ਗੋਲੀਆਂ ਚਲਾ ਕੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ। ਸਾਰਾ ਜਿਹੜਾ ਖੂਨੀ ਮੰਜ਼ਰ ਹੈ ਨਾ ਜੀ, ਇਹ ਸੱਤ ਜੂਨ ਉੱਨੀ ਸੌ ਚੁਰਾਸੀ ਨੂੰ ਵਾਪਰਿਆ, ਜਦੋਂ ਸਿੱਖ ਸੰਗਤਾਂ ਪਿੰਡਾਂ ਦੇ ਵਿੱਚੋਂ ਨਿਕਲ ਕੇ ਦਰਬਾਰ ਸਾਹਿਬਾਂ ਨੂੰ ਮੂੰਹ ਕਰਕੇ ਤੁਰਦੀਆਂ ਆ, ਆਪਣੇ ਮੁਖ ਤੋਂ ਵਾਹਿਗੁਰੂ ਵਾਹਿਗੁਰੂ ਕਰਦੀਆਂ ਤੁਰਦੀਆਂ ਆ, ਧੰਨ ਗੁਰੂ ਰਾਮਦਾਸ ਪਾਤਸ਼ਾਹ ਦਾ ਨਾਮ ਜਪਦੀਆਂ ਜਾ ਰਹੀਆਂ ਆ। ਇਹਨਾਂ ਨਿਹੱਥੀਆਂ ਸੰਗਤਾਂ ਦੇ ਉੱਤੇ ਭਾਰਤੀ ਹਕੂਮਤ ਨੇ ਗੋਲੀਆਂ ਚਲਾ ਕੇ, ਗੋਲੇ ਚਲਾ ਕੇ ਉਹ ਸਾਰੀ ਸੰਗਤ ਨੂੰ ਵੀ ਸ਼ਹੀਦ ਕਰ ਦਿੱਤਾ। ਇਹ ਜਿਹੜੀ ਘਟਨਾ ਆ, ਇਹ ਸੱਤ ਜੂਨ ਉੱਨੀ ਸੌ ਚੁਰਾਸੀ ਦੀ ਹੈ। ਸਤਿਗੁਰ ਦਾਤਾ ਕਿਰਪਾ ਕਰੇ, ਮਾਲਕ ਮਿਹਰਮਤ ਕਰੇ। ਬੁਲਾਓ ਫਤਿਹ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।